ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਤੇ ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਦੇ ਲਈ। ਜਲਦੀ ਅਸੀਂ ਵੀਡੀਓ ਅਪਲੋਡ ਕਰਾਂਗੇ ਬੁਟੀਕ ਵਰਕ ਦੇ ਸੂਟਾਂ ਦੀ ਵੀ। ਅੱਜ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਪਿਆਰੇ ਸ਼ਾਲ ਸੂਟ ਲੈ ਕੇ ਆਏ ਹਾਂ ਨਵੇਂ ਡਿਜ਼ਾਈਨਾਂ ਦੇ ਵਿੱਚ, ਸਾਰੇ ਬ੍ਰਾਂਡਡ ਸੂਟ ਰਹਿਣ ਵਾਲੇ, ਜੈਨੂਅਨ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ, ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ ਤਾਂ ਤੁਸੀਂ ਜਦੋਂ ਬੁਢਲਾਡਾ ਐਂਟਰ ਕਰਨਾ ਜੀ, ਜੋ ਸਾਡੀ ਸ਼ਾਪ ਹੈ Boha Road ਤੇ ਹੈ, ਠੀਕ ਹੈ ਜੀ, Boha Road ਤੇ ਸਾਡੀ ਸ਼ਾਪ ਹੈ। ਤੁਸੀਂ ਸਭ ਤੋਂ ਪਹਿਲਾਂ ITI ਤੇ ਪਹੁੰਚਣਾ, ITI ਤੇ ਪਹੁੰਚ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਉਹਨੂੰ ਪੂਰਾ ਕ੍ਰਾਸ ਕਰਨਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰਨਾ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਹਾਨੂੰ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਪੁਲ ਦੇ ਨਾਲ ਨਾਲ, ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ, ਅੱਜ ਦੇ ਕਰਨ ਲੱਗੇ ਆ ਵੀਟ ਸੂਟ ਜਿਹੜੇ ਸਟਾਰਟ ਕਰਨ ਲੱਗੇ ਆ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਸੂਟ ਰਹਿਣ ਵਾਲਾ ਜੀ, ਠੀਕ ਹੈ ਜੀ। ਅੱਜ ਦੇ ਜਿਹੜੇ ਸੂਟ ਰਹਿਣੇ ਆ ਬਹੁਤ ਪਿਆਰੇ ਰਹਿਣੇ ਆ। ਡਿਜ਼ਾਈਨ ਚੈੱਕ ਕਰੋ, ਗਰਮ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ। ਸ਼ਾਲ ਦੇਖੋ ਜੀ, ਨੀਚੇ ਬਾਰਡਰ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਬਾਰਡਰ। ਉੱਪਰ ਤੁਸੀਂ ਇਹਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਸੂਟ ਦੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। ਇਹ ਰਹੂਗੀ ਜੀ ਸ਼ਰਟ ਦੀ ਡਿਜ਼ਾਈਨਿੰਗ ਤੇ ਨਾਲ ਹੀ ਤੁਹਾਨੂੰ ਸ਼ਾਲ ਦਿਖਾਵਾਂਗੇ। ਦੇਖੋ ਜੀ, ਇਹ ਵਾਲਾ ਬਾਰਡਰ ਬੈਕ ਤੇ ਆਉਣਾ, ਇਹ ਬੈਕ ਦਾ ਬਾਰਡਰ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਹ ਬੈਕ ਦਾ ਬਾਰਡਰ ਆਊਗਾ ਸੇਮ ਐਦਾਂ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ, ਮਹਿਰੂਨ ਜਿਹੀ ਸ਼ੇਡ 'ਚ ਰਹੂਗਾ ਜੀ। ਤੇ ਇਹ ਵਾਲਾ ਰਹੂਗਾ ਜੀ ਸ਼ਾਲ, ਇਹ ਸ਼ਾਲ ਦੀ ਡਿਜ਼ਾਈਨਿੰਗ ਹੈ ਜੀ। ਲਓ, ਇਹ ਐਦਾਂ ਜਿਹੜਾ ਬਾਰਡਰ ਆਉਣਾ, ਦੇਖ ਸਕਦੇ ਹੋ, ਸ਼ਾਲ ਤੇ ਬਾਰਡਰ ਆਉਣਾ ਜੀ। ਬਹੁਤ ਪਿਆਰਾ ਸੂਟ ਹੈ। ਬਾਕੀ ਮੈਂ ਤੁਹਾਨੂੰ ਪਿੱਕ ਦਿਖਾ ਦਿੰਦੀ ਹਾਂ, ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣ ਵਾਲਾ। ਇਹਦੀ ਪਿੱਕ ਤੁਹਾਨੂੰ ਦਿਖਾ ਦਿੰਦੀ ਹਾਂ ਜੀ, ਸੂਟ ਬਣ ਕੇ ਕਿੱਦਾਂ ਰੈਡੀ ਹੋਣਾ ਜੀ, ਦੇਖ ਸਕਦੇ ਹੋ ਤੁਸੀਂ ਇਹਦੀ ਪਿੱਕ। ਲਓ ਜੀ, ਇਹ ਵਾਲੀ ਚੈੱਕ ਕਰੋ ਜੀ, ਐਦਾਂ ਸੂਟ ਬਣਨਾ ਜੀ, ਦੇਖ ਸਕਦੇ ਹੋ, ਐਦਾਂ ਸ਼ਰਟ ਬਣਨੀ ਹੈ, ਐਦਾਂ ਸ਼ਾਲ ਤੇ ਬਾਰਡਰ ਆਉਣਾ, ਠੀਕ ਹੈ ਜੀ, ਬਾਹਾਂ ਤੇ ਬਾਰਡਰ ਆਉਣਾ ਤੇ ਸਲਵਾਰ ਤੇ ਵੀ ਬਾਰਡਰ ਆਉਣਾ, ਠੀਕ ਹੈ ਜੀ। ਸਲਵਾਰ ਤੇ ਵੀ ਡਿਜ਼ਾਈਨਿੰਗ ਆਊਗੀ, ਘੇਰੇ ਤੇ ਵੀ ਡਿਜ਼ਾਈਨਿੰਗ ਆਊਗੀ, ਬਾਹਾਂ ਤੇ ਤੇ ਸ਼ਾਲ ਤੇ ਆਊਗੀ। ਬਹੁਤ ਪਿਆਰੇ ਸੋਬਰ ਜਿਹੇ ਸੂਟ ਰਹਿਣ ਵਾਲੇ ਆ ਜੀ। ਇਹ ਪ੍ਰਾਈਸ ਰਹਿਣੀ ਹੈ ਜੀ 965 ਰੁਪਏ। 965 ਵਿੱਚ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ, ਗਰਮ ਵਿਦ ਸ਼ਾਲ ਸੂਟ ਹੈ ਜੀ। ਦੇਖੋ ਜੀ, 1200 ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਸਿਰਫ 965 ਦੇ ਵਿੱਚ। ਬਹੁਤ ਪਿਆਰੇ ਸੂਟ ਰਹਿਣੇ ਆ ਜੀ। ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਾਂ ਇਹ 'ਚ ਕਿਹੜੇ ਕਿਹੜੇ ਕਲਰ ਮਿਲਣਗੇ ਤੁਹਾਨੂੰ। ਪੂਰਾ ਗਰਮ ਸੂਟ ਹੈ ਜੀ, ਪਸ਼ਮੀਨੇ ਦੇ ਉੱਪਰ ਪੂਰਾ ਗਰਮ ਸੂਟ ਰਹਿਣ ਵਾਲਾ ਤੇ ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣ ਵਾਲੀ। ਬਹੁਤ ਸੋਹਣੇ ਬ੍ਰਾਂਡਡ ਸੂਟ ਰਹਿਣੇ ਆ ਜੀ। ਬਾਕੀ ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣੀ ਇਹਨਾਂ ਦੀ। ਇਹਦੇ 'ਚ ਤੁਹਾਨੂੰ ਕਲਰ ਦਿਖਾ ਦਿੰਦੇ ਆ। ਲਓ, ਇੱਕ ਕਲਰ ਆਊਗਾ ਜੀ ਇਹ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ, ਮਹਿਰੂਨ ਤੇ ਪਿੰਕ ਡਬਲ ਜੀ ਟੋਨ ਦੇ ਵਿੱਚ ਬਣਿਆ ਹੋਇਆ। ਨੀਚੇ ਬਾਰਡਰ ਦੇਖੋ ਜੀ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਇਹਦੇ ਨੀਚੇ, ਠੀਕ ਹੈ ਜੀ। ਘੇਰੇ ਦਾ ਬਾਰਡਰ ਬਣਿਆ ਹੋਇਆ। ਇਹਦਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਸ਼ਾਲ ਦੀ ਡਿਜ਼ਾਈਨਿੰਗ ਵੀ ਦਿਖਾ ਦਿੰਦੇ ਆ। ਇਹ ਵੀ ਬਹੁਤ ਪਿਆਰੀ ਰਹਿਣੀ ਹੈ ਜੀ ਸ਼ਾਲ ਦੀ ਡਿਜ਼ਾਈਨਿੰਗ। ਲਓ ਚੈੱਕ ਕਰੋ ਜੀ, ਇਹ ਵਾਲੀ ਰਹਿਣੀ ਆ ਜੀ ਸ਼ਾਲ ਦੀ ਡਿਜ਼ਾਈਨਿੰਗ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਨੀਚੇ ਸ਼ਾਲ ਦਾ ਬਾਰਡਰ ਹੈ। ਤੁਹਾਨੂੰ ਅਸੀਂ ਪਿੱਕ ਤਾਂ ਤੁਹਾਨੂੰ ਦਿਖਾਈ, ਸ਼ੋਅ ਕਰ ਦਿੱਤੀ ਹੈ ਜੀ। ਐਦਾਂ ਹੀ ਡਿਜ਼ਾਈਨਿੰਗ ਆਉਣੀ ਆ, ਸ਼ਾਲ ਤੇ ਆਊਗੀ, ਬਾਹਾਂ ਤੇ ਆਊਗੀ, ਘੇਰੇ ਤੇ ਆਊਗੀ ਤੇ ਮੂਹਰੀ ਤੇ ਆਊਗੀ। ਬਹੁਤ ਸੋਹਣੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਕਲਰ ਦੇਖੋ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੇ ਸ਼ਾਲ ਵਿਦ ਦੇਖੋ ਜੀ, ਤੁਸੀਂ ਐਦਾਂ ਦੇ ਸੂਟ ਬਾਏ ਕਰਦੇ ਹੋਵੋਗੇ ਨਾ, ਆਪਾਂ ਕਈ ਵਾਰੀ ਸੂਟ ਲੈਂਦੇ ਆ, ਬਿਨਾਂ ਸ਼ਾਲ ਤੋਂ ਸੂਟ ਲੈਂਦੇ, ਉਹ ਵੀ ਤੁਹਾਨੂੰ 700-800 ਦਾ ਸੂਟ ਪੈਂਦਾ। ਤੇ ਇਹਦੀ ਗਾਰੰਟੀ ਹੈ ਸੂਟ ਦੀ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ। ਬਾਕੀ ਡਿਜ਼ਾਈਨਰ ਸੂਟ ਆ, ਪਾਏ ਹੋਏ ਵੀ ਬਹੁਤ ਸੋਹਣੇ ਲੱਗਦੇ ਆ ਸੂਟ ਐਦਾਂ ਦੇ ਜਦੋਂ ਆਪਾਂ ਵੇਅਰ ਕਰਦੇ ਆ। ਤੇ ਨਾਲ ਦੇ ਰਹੇ ਆ ਤੁਹਾਨੂੰ ਸ਼ਾਲ, ਦੇਖੋ ਸਿਰਫ 965 ਵਿੱਚ, 965 ਵਿੱਚ ਕੁਛ ਨਹੀਂ ਆਉਂਦਾ ਜੀ। ਬਹੁਤ ਸੋਹਣੇ ਡਿਜ਼ਾਈਨਰ ਸੂਟ ਦੇ ਰਹੇ ਆ ਤੁਹਾਨੂੰ। ਇਹ ਆਊਗਾ ਜੀ ਮਸਟਰਡ ਕਲਰ ਇਹ 'ਚ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ ਰਹਿਣ ਵਾਲਾ ਜਿਹਦੇ ਵਿੱਚ। ਲਓ ਚੈੱਕ ਕਰੋ ਜੀ, ਇਹਦੀ ਤੁਹਾਨੂੰ ਅੰਦਰੋਂ ਵੀ ਲੁੱਕ ਦਿਖਾ ਦਿੰਦੇ ਆ। ਲਓ ਜੀ, ਇਹ ਆਊਗੀ ਇਹਦੀ ਸ਼ਾਲ ਦੀ ਲੁੱਕ, ਬਹੁਤ ਸੋਹਣਾ ਕਲਰ ਹੈ ਜੀ, ਸ਼ਾਲ ਰਹੂਗਾ ਜੀ ਇਹਦਾ। ਲਓ ਜੀ, ਬਹੁਤ ਸੋਹਣੇ ਸ਼ਾਲ ਰਹਿਣ ਵਾਲੇ, ਡਿਜ਼ਾਈਨਰ ਸ਼ਾਲ ਰਹਿਣਗੇ ਜੀ ਇਹਦੇ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ, ਪ੍ਰਾਈਸ ਰਹਿਣੀ ਹੈ 965, ਠੀਕ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ। 965 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਕਲਰ ਤੁਹਾਨੂੰ ਓਪਨ ਕਰਕੇ ਦਿਖਾਤਾ, ਬਾਕੀ ਸਾਰੇ ਕਲਰ ਦੀ ਡਿਜ਼ਾਈਨਿੰਗ ਇਦਾਂ ਹੀ ਹੈ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹਦੇ ਵਿੱਚ ਆਊਗਾ ਪਿਆਜੀ ਤੇ ਮਹਿਰੂਨ ਦੀ ਡਬਲ ਡਬਲ ਟੋਨ ਦੇ ਵਿੱਚ, ਪਿਆਜੀ ਤੇ ਮਹਿਰੂਨ ਜੀ। ਲਓ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ, ਠੀਕ ਹੈ। ਇਹ ਵੀ ਤੁਹਾਨੂੰ ਥੋੜਾ ਜਿਹਾ ਓਪਨ ਕਰਦੇ ਆ, ਸ਼ਾਲ ਦੀ ਲੁੱਕ ਦਿਖਾ ਦਿੰਦੇ ਆ। ਬਾਰਡਰ ਤੁਹਾਨੂੰ ਦਿਖਾਇਆ ਹੋਇਆ ਜੀ, ਸ਼ਾਲ ਤੇ, ਬਾਹਾਂ ਤੇ, ਸਲਵਾਰ ਤੇ ਵੀ ਡਿਜ਼ਾਈਨਿੰਗ ਆਉਣੀ ਹੈ ਇਹ ਵਾਲੇ ਸੂਟ ਦੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਨੀਚੇ ਐਦਾਂ ਦੀ ਗਲਾ ਨੈਕ ਬਣਾ ਸਕਦੇ ਹੋ ਤੁਸੀਂ। ਲਓ, ਇਹਦੇ ਨਾਲ ਸ਼ਾਲ ਦਿਖਾ ਦਾਂ ਜੀ, ਬਹੁਤ ਸੋਹਣੇ ਸੂਟ ਰਹਿਣੇ ਆ ਜੀ। ਲਓ, ਇਹ ਸ਼ਾਲ ਦੀ ਲੁੱਕ ਹੈ, ਨੀਚੇ ਦੇਖ ਸਕਦੇ ਹੋ ਤੁਸੀਂ ਇਹਦਾ ਬੰਬਲ ਬਣੇ ਹੋਏ ਆ ਤੇ ਇਹ ਨੀਚੇ ਬਾਰਡਰ ਦੇ ਜਿਹੜਾ ਸ਼ਾਲ ਹੈ, ਪੱਲਿਆਂ ਤੇ ਵਾਲਾ ਬਾਰਡਰ ਬਣਿਆ ਹੋਇਆ ਜੀ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਜੇ ਆਪਾਂ ਵੈਸੇ ਵੀ ਸੂਟ ਬਾਏ ਕਰਦੇ ਆ ਨਾ ਵਿਦ ਬਾਟਮ ਵਾਲੇ, ਵਿਦਆਊਟ ਸ਼ਾਲ, ਤਾਂ ਉਹ ਵੀ ਤੁਹਾਨੂੰ 700-800 ਤੱਕ ਸੂਟ ਮਿਲਦਾ ਹੈ, ਹਨਾ। ਤੇ ਕਈ ਵਾਰੀ ਤਾਂ ਆਪਾਂ ਕੱਟ ਪੀਸਾਂ ਦੇ ਵਿੱਚ ਵੀ 700, 750 ਤੱਕ ਸੂਟ ਲੈ ਲੈਂਦੇ ਆ। ਤੇ ਅੱਜ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਬਹੁਤ ਪਿਆਰੇ ਡਿਜ਼ਾਈਨਰ ਵਿਦ ਸ਼ਾਲ ਸੂਟ। ਦੇਖੋ ਕਿੰਨੇ ਸੋਹਣੇ, ਪਾਏ ਵੀ ਕਿੰਨੇ ਸੋਹਣੇ ਲੱਗਦੇ ਆ ਜੀ ਐਦਾਂ ਦੇ ਸੂਟ। ਲਓ, ਇਹਦੇ ਵਿੱਚ ਇੱਕ ਕਲਰ ਆਊਗਾ ਬਲੂ, ਰਾਇਲ ਜਿਹਾ ਬਲੂ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ। ਲਓ ਜੀ, ਇਹ ਵੀ ਰਾਇਲ ਬਲੂ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਉਹਨਾਂ ਇਹ ਵੀ। ਲਓ ਜੀ, ਇਹ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਾਂ। ਲਓ, ਇਹਦਾ ਵੀ ਸ਼ਾਲ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ ਸੂਟ ਦਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸ਼ਾਲ ਆਊਗਾ, ਠੀਕ ਹੈ ਜੀ। ਲਓ, ਪ੍ਰਾਈਸ ਰਹਿਣੀ ਹੈ 965, 965 ਦੇ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਆ ਜੀ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਰਹਿਣੇ ਆ ਜੀ।
ਇਹਨੂੰ ਆਪਾਂ ਕਾਨੀ ਵਾਲੇ ਸੂਟ ਵੀ ਬੋਲਦੇ ਆ। ਬਹੁਤ ਸੋਹਣੇ ਸੂਟ ਆ ਜੀ ਕਾਨੀ ਵਾਲੇ ਇਹ। ਲਓ, ਇਸ ਤੋਂ ਅੱਗੇ ਇੱਕ ਨਵੀਂ ਡਿਜ਼ਾਈਨਿੰਗ ਦੇ ਵਿੱਚ ਲੈ ਕੇ ਆਏ ਆ। ਥੋੜੀ ਜਿਹੀ ਰੇਂਜ ਹੋਊਗੀ ਅਪ, ਪਰ ਸੂਟ ਬਹੁਤ ਸੋਹਣੇ ਰਹਿਣ ਵਾਲੇ ਆ ਜੀ। HK brand ਹੈ ਜੀ, ਬ੍ਰਾਂਡਡ ਸੂਟ ਆ ਸਾਰੇ ਇਹ। ਲਓ ਦੇਖੋ ਜੀ, ਬਹੁਤ ਸੋਹਣਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ ਜੀ ਇਹ ਸੈਲਫ ਪਸ਼ਮੀਨਾ। ਓਪਨ ਕਰਦੇ ਹਾਂ ਜੀ ਇੱਕ ਸੂਟ। ਇਹ ਆਊਗਾ ਜੀ ਬਲੈਕ ਕਲਰ ਇਹਦਾ। ਲਓ ਜੀ, ਇੱਕ ਸੂਟ ਅਸੀਂ ਕਰਤਾ ਓਪਨ। ਲਓ, ਬਲੈਕ ਕਲਰ ਦੇ ਵਿੱਚ ਆਉਣਾ। ਬਾਰਡਰ ਦੇਖੋ ਜੀ, ਪਹਿਲਾਂ ਤੁਸੀਂ ਦੇਖੋ ਜੀ ਸੈਲਫ ਪਸ਼ਮੀਨਾ, ਗਰਮ ਸੈਲਫ ਪਸ਼ਮੀਨਾ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਦੇਖੋ ਜੀ, ਸੈਲਫ ਬਣੀ ਹੋਈ ਹੈ, ਗਰਮ ਪਸ਼ਮੀਨਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ, ਪੂਰੀ ਗਾਰੰਟੀ ਹੈ। ਨੀਚੇ ਬਾਰਡਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨਰ ਬਣਿਆ ਹੋਇਆ ਬਾਰਡਰ ਇਹਦਾ। ਅੱਗੇ ਤੁਸੀਂ ਕਰੋ ਜੀ ਨੈਕ ਚੈੱਕ। ਲਓ, ਬ੍ਰਾਂਡਡ ਸੂਟ ਹੈ, ਸਟੈਂਪ ਲੱਗੀ ਹੋਈ ਹੈ ਸਾਰੇ ਸੂਟਾਂ ਤੇ। ਲਓ ਜੀ, ਸਟੈਂਪ ਲੱਗੀ ਹੋਈ ਹੈ। ਇਹ ਬਣੀ ਹੋਈ ਨੈਕ, ਬਹੁਤ ਪਿਆਰੀ ਬਣੀ ਹੋਈ ਹੈ ਨੈਕ ਇਹਦੀ। ਬਾਕੀ ਇਹਦੀਆਂ ਆਊਗਾ, ਲਓ ਜੀ ਮੈਂ ਤੁਹਾਨੂੰ ਦਿਖਾ ਦਾਂ ਇਹਦੀ ਬਾਟਮ। ਇਹ ਵਾਲੀ ਆਊਗੀ ਜੀ ਬਾਟਮ, ਪਲਾਜ਼ੋ ਬਣਾ ਲਓ, ਬਾਟਮ ਬਣਾ ਲਓ, ਠੀਕ ਹੈ ਜੀ। ਤੇ ਇਹ ਵਾਲੀ ਜਿਹੜੀ ਪੱਟੀ ਆਣੀ ਹੈ ਇਹਦੀ ਸਲੀਵਸ ਤੇ ਆਣੀ ਹੈ ਪੱਟੀ, ਠੀਕ ਹੈ। ਸ਼ਾਲ ਦੀ ਦਿਖਾ ਦਾਂ ਤੁਹਾਨੂੰ, ਬਹੁਤ ਹੀ ਪਿਆਰਾ ਜਿਹਾ ਰਹੂਗਾ ਇਹਦੇ ਨਾਲ ਸ਼ਾਲ। ਲਓ ਜੀ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣ ਵਾਲੀ ਹੈ, ਸੈਲਫ ਦੇ ਵਿੱਚ ਹੀ ਸ਼ਾਲ ਰਹਿਣਾ, ਬਹੁਤ ਹੀ ਜ਼ਿਆਦਾ ਪਿਆਰਾ। ਲਓ, ਬਲੈਕ ਕਲਰ ਹੈ ਜੀ। ਲਓ ਚੈੱਕ ਕਰੋ ਜੀ ਸ਼ਾਲ ਹੈ। ਸ਼ਾਲ ਮੈਂ ਤੁਹਾਨੂੰ ਓਪਨ ਕਰਤਾ, ਪੂਰੀ ਖੁੱਲੀ ਡੁੱਲੀ ਰਹਿਣੀ ਹੈ ਸ਼ਾਲ। ਦੇਖੋ ਜੀ ਕਿੰਨੀ ਪਣਾ ਵੀ ਬਹੁਤ ਡਬਲ ਹੈ ਤੇ ਦੇਖੋ 2.5 ਮੀਟਰ ਤੱਕ, 2.25 ਮੀਟਰ ਤੱਕ ਹੁੰਦੀ। ਬਾਹਲੀ ਸ਼ਾਲ ਨਹੀਂ ਹੁੰਦੀ ਜੀ ਜ਼ਿਆਦਾ, 2.5 ਤੱਕ ਤਾਂ ਸ਼ਾਲ ਕੋਈ ਵੀ ਨਹੀਂ ਆਉਂਦੀ, ਜਿੰਨਾ ਮਰਜ਼ੀ ਬ੍ਰਾਂਡਡ ਸੂਟ ਲੈ ਲਓ, ਕਿਉਂਕਿ ਸ਼ਾਲ ਬਹੁਤ ਹੈਵੀ ਹੁੰਦੇ ਆ। ਤੇ ਇਹ ਤੁਹਾਨੂੰ ਪੂਰੀ 2.5 ਤੱਕ ਦੇ ਰਹੇ ਹਾਂ ਅਸੀਂ। ਦੇਖੋ ਦੇਖੋ ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ, ਡਿਜ਼ਾਈਨਿੰਗ ਪੱਲਿਆਂ ਦੀ ਡਿਜ਼ਾਈਨਿੰਗ ਦੇਖੋ ਸ਼ਾਲ ਦੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆ ਪੱਲਿਆਂ ਦੀ, ਦੇਖ ਸਕਦੇ ਹੋ ਬਹੁਤ ਸੋਹਣੀ ਡਿਜ਼ਾਈਨਿੰਗ ਆ ਪੱਲਿਆਂ ਦੀ ਇਹਦੀ। ਤੇ ਵਿੱਚ ਵੀ ਸੈਲਫ ਦੇ ਵਿੱਚ ਬਣਿਆ ਹੋਇਆ ਪੂਰਾ ਸ਼ਾਲ, ਗਰਮ ਹੈ ਜੀ, ਲਾਈਟ weight ਹੈ। ਪ੍ਰਾਈਸ ਰਹਿਣੀ ਇਹਦੀ 1300 ਰੁਪਏ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ 1300 ਰੁਪਏ ਰਹਿਣੀ ਆ ਜੀ। ਬ੍ਰਾਂਡਡ ਸੂਟ ਰਹਿਣੇ ਆ, ਬਹੁਤ ਪਿਆਰੀ ਜੀ ਲੁੱਕ ਦੇ ਵਿੱਚ। ਲਓ, ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੇ ਆ ਕਿਹੜੇ ਕਿਹੜੇ ਕਲਰ ਆਣਗੇ। ਬਹੁਤ ਹੀ ਪਿਆਰੇ ਜਿਹੇ ਕਲਰ ਆਉਣੇ ਇਹਦੇ ਵਿੱਚ। ਇਹ ਸੀਗਾ ਜੀ ਬਲੈਕ ਕਲਰ, ਠੀਕ ਹੈ ਜੀ। ਇਹ ਬਲੈਕ ਆਉਣਾ, ਬਲੈਕ ਹਰ ਇੱਕ ਭੈਣ ਦੀ ਪਸੰਦ ਹੁੰਦੀ ਹੈ ਬਲੈਕ ਕਲਰ ਦੀ। ਚੈੱਕ ਕਰੋ ਜੀ ਇਹਦੇ ਵਿੱਚ। ਲਓ, ਅਗਲਾ ਕਲਰ ਆਊਗਾ ਜੀ ਮਹਿਰੂਨ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ ਮਹਿਰੂਨ ਕਲਰ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ ਮਹਿਰੂਨ। ਨੈਕ ਬਣਿਆ ਹੋਇਆ, ਸੈਲਫ ਪਸ਼ਮੀਨਾ ਰਹੂਗਾ ਜੀ, ਬਹੁਤ ਪਿਆਰੀ ਜੀ ਨੈਕ ਬਣੀ ਹੋਈ, ਸੈਲਫ ਪਸ਼ਮੀਨਾ। ਲਓ, ਇਦੋਂ ਤੁਹਾਨੂੰ ਖੋਲ ਕੇ ਦਿਖਾ ਦਾਂ ਜੀ, ਓਪਨ ਕਰਦਾ। ਦੇਖੋ ਜੀ, ਇਹ ਵਾਲੀ ਬ੍ਰਾਂਡਡ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਇਹ ਬ੍ਰਾਂਡਡ ਸੂਟ ਰਹੂਗਾ।
ਇਹ ਵਾਲੀ ਰਹੂਗੀ ਜੀ ਬਾਟਮ, ਇਹ ਰਹੂਗਾ ਜੀ ਸ਼ਾਲ। ਸ਼ਾਲ ਦੇ ਪੱਲੇ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਪੱਲੇ ਬਣੇ ਹੋਏ ਸ਼ਾਲ ਦੇ। ਇੱਕ ਮੈਂ ਤੁਹਾਨੂੰ ਓਪਨ ਕਰਤੀ ਆ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣੀ ਆ ਜੀ। ਇਹ ਵਾਲਾ ਆਉਣਾ ਜੀ ਇਹਦੇ ਬਾਹਾਂ ਦਾ ਡਿਜ਼ਾਈਨ, ਘੇਰੇ ਦਾ ਡਿਜ਼ਾਈਨ। ਇਹ ਬੈਕ ਤੇ ਆਊਗਾ ਜੀ, ਇਹ ਡਿਜ਼ਾਈਨਿੰਗ ਇਹਦੀ ਬੈਕ ਦੀ ਹੈ, ਠੀਕ ਹੈ ਜੀ। ਐਦਾਂ ਹੀ ਬਾਰਡਰ ਬੈਕ ਤੇ ਵੀ ਆਊਗਾ। ਇਹਦੀਆਂ ਬਾਹਾਂ ਦਾ ਡਿਜ਼ਾਈਨ ਹੈ ਜੀ। ਇਹ ਆਊਗੀ ਨਾਲ ਬਾਟਮ। ਬਹੁਤ ਸੋਹਣੇ ਸੂਟ ਰਹਿਣੇ ਆ ਜੀ ਗਰਮ ਇਹ। ਤੇ ਜੇ ਤੁਸੀਂ ਕਹਿੰਦੇ ਲਓ ਤੁਹਾਨੂੰ ਸ਼ਾਲ ਵੀ ਇੱਕ ਖੋਲ ਕੇ ਦਿਖਾ ਦਾਂ ਜੀ, ਬਹੁਤ ਪਿਆਰਾ ਬਣਨਾ ਜੀ। ਲੁੱਕ ਦੇਖੋ ਜੀ ਕਿੰਨੀ ਸੋਹਣੀ ਹੈ ਸੂਟਾਂ ਦੀ। ਲਓ ਜੀ, ਪੂਰੀ ਖੁੱਲੀ ਡੁੱਲੀ ਰਹਿਣੀ ਹੈ ਸ਼ਾਲ ਇਹਦੇ ਨਾਲ, ਬਹੁਤ ਹੀ ਪਿਆਰੀ ਜੀ। ਬਾਰਡਰ ਦੇਖੋ ਜੀ ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 1300 ਰੁਪਏ। ਤੇ ਲੁੱਕ ਆਉਣੀ ਹੈ ਜੀ ਸੂਟ ਦੀ ਐਦਾਂ। ਦੇਖੋ ਜੀ, ਇਹ ਵਾਲੇ ਸੂਟ ਦੀ ਲੁੱਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ ਜੀ, ਬ੍ਰਾਂਡਡ ਹੈ। 1300 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ, ਠੀਕ ਹੈ ਜੀ। 1300 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਹਦੇ ਵਿੱਚ ਕਲਰ ਤੁਹਾਨੂੰ ਦਿਖਾ ਦਈਏ। ਇਹਨਾਂ ਨੂੰ ਆਪਾਂ ਕਾਨੀ ਵਾਲੇ ਸੂਟ ਵੀ ਬੋਲਦੇ ਆ। ਬਹੁਤ ਪਿਆਰੇ ਜਿਹੇ ਸੂਟ ਹੁੰਦੇ ਆ ਇਹ, ਡਿਜ਼ਾਈਨਰ ਸੂਟ ਹੁੰਦੇ ਆ। ਲਓ, ਅਗਲਾ ਸੂਟ ਤੁਹਾਨੂੰ ਚੈੱਕ ਕਰਵਾ ਦਈਏ ਜੀ। ਆਊਗਾ ਜੀ ਮੂਵ ਕਲਰ ਦੇ ਵਿੱਚ। ਲਓ, ਬਹੁਤ ਸੋਹਣਾ ਕਲਰ ਰਹਿਣਾ ਜੀ ਮੂਵ ਕਲਰ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਨੈਕ ਇਹਦਾ, ਸੈਲਫ ਪਸ਼ਮੀਨਾ ਰਹਿਣਾ। ਲਓ, ਐਦਾਂ ਰਹਿਣੀ ਹੈ ਜੀ ਸ਼ਾਲ ਦੀ ਲੁੱਕ। ਦੇਖੋ ਜੀ, ਐਦਾਂ ਤੁਹਾਨੂੰ ਦਿਖਾ ਦਿੰਦੀ ਥੋੜਾ ਜਿਹਾ ਓਪਨ ਕਰਕੇ। ਇਹ ਸਲੀਵਸ ਦਾ ਡਿਜ਼ਾਈਨ ਹੈ ਜੀ। ਇਹ ਆਉਣਾ ਜੀ ਸ਼ਾਲ ਦਾ ਬਾਰਡਰ, ਬਹੁਤ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ ਸ਼ਾਲ ਦਾ, ਚੈੱਕ ਕਰੋ ਜੀ। ਠੀਕ ਹੈ ਜੀ, ਸ਼ਾਲ ਦਾ ਬਾਰਡਰ ਹੈ ਤੇ ਐਦਾਂ ਹੀ ਇਹਦਾ ਬਾਰਡਰ ਰਹਿਣਾ ਨੀਚੇ। ਇਹ ਬੈਕ ਦਾ ਬਾਰਡਰ ਆਊਗਾ ਜੀ, ਬਹੁਤ ਪਿਆਰਾ ਜਿਹਾ ਬੈਕ ਦਾ ਬਾਰਡਰ ਹੈ ਇਹ। ਇਹ ਮੂਵ ਕਲਰ ਚ ਆਉਣਾ ਜੀ, ਕਲਰ ਬਹੁਤ ਪਿਆਰਾ। ਪ੍ਰਾਈਸ ਰਹਿਣੀ ਹੈ 1300 ਰੁਪਏ, ਠੀਕ ਹੈ ਜੀ। ਬ੍ਰਾਂਡਡ ਸੂਟ ਹੈ, 1300 ਰੁਪਏ ਪ੍ਰਾਈਸ ਰਹਿਣੀ ਹੈ। ਜੇ ਤੁਸੀਂ ਮਾਰਕੀਟ ਵਿੱਚ ਬਾਈ ਕਰੋਗੇ ਤੁਹਾਨੂੰ 1600 1700 ਤੋਂ ਘੱਟ ਇਹ ਵਾਲੇ ਸੂਟ ਨਹੀਂ ਮਿਲਣੇ ਜੀ, ਕਿਉਂਕਿ ਇਹਨਾਂ ਦੀ ਲੁੱਕ ਹੈਗੀ ਬਹੁਤ ਹੀ ਵੱਖਰੀ ਜੀ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਇਹ। ਬਾਕੀ ਬ੍ਰਾਂਡਡ ਦੇ ਰਹਿਣ ਵਾਲੇ ਆ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 1300 ਰੁਪਏ। ਇਹ ਸੀ ਮੂਵ ਕਲਰ। ਇੱਕ ਇਹਦੇ ਵਿੱਚ ਆਉਣਾ ਜੀ, ਲਓ, ਇਸ ਤੋਂ ਅੱਗੇ ਇਹਦੇ ਵਿੱਚ ਆਉਣਾ ਜੀ ਇੱਕ ਪਿਸਤਾ ਕਲਰ। ਇਹ ਆਉਣਾ ਜੀ ਪਿਸਤਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਪਿਸਤਾ ਕਲਰ, ਠੀਕ ਹੈ ਜੀ। ਇੱਕ ਇਹ ਪਿਸਤਾ ਕਲਰ ਆਉਣਾ। ਐਦਾਂ ਹੀ ਇਹਦੇ ਜਿਵੇਂ ਨੈਕ ਬਣਿਆ ਹੋਇਆ, ਨੀਚੇ ਘੇਰੇ ਤੇ ਬਾਰਡਰ ਬਣਿਆ ਹੋਇਆ, ਐਦਾਂ ਹੀ ਜਿਹੜਾ ਬਾਰਡਰ ਸ਼ਾਲ ਦਾ ਆਉਣਾ ਜੀ, ਠੀਕ ਹੈ ਜੀ। ਐਦਾਂ ਹੀ ਇਹਦੇ ਸ਼ਾਲ ਦਾ ਬਾਰਡਰ ਆਉਣਾ। ਇੱਕ ਪਿਸਤਾ ਕਲਰ ਮਿਲਣਾ ਤੁਹਾਨੂੰ ਇਹਦੇ ਵਿੱਚ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਪਿਸਤਾ ਤੇ ਸ਼ਾਲ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਜੀ, ਠੀਕ ਹੈ ਜੀ। ਇੱਕ ਪਿਸਤਾ ਕਲਰ ਆਊਗਾ ਤੇ ਦੂਸਰਾ ਕਲਰ ਆਊਗਾ ਜੀ, ਲਓ ਜੀ, ਠੀਕ ਹੈ ਜੀ, ਇਹਦੇ ਵਿੱਚ ਇਹ ਵਾਲੇ ਕਲਰ ਸੀਗੇ, ਤਿੰਨ ਕਲਰ ਹੈ ਜੀ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਪਿਸਤਾ ਕਲਰ ਮਿਲਣਾ ਸੀ ਤੁਹਾਨੂੰ, ਇੱਕ ਇਹਦੇ ਵਿੱਚ ਤੁਹਾਨੂੰ ਮਿਲਣਾ ਸੀ ਮਹਿਰੂਨ, ਆਹ ਪਰਪਲ ਜਿਹਾ ਕਲਰ। ਠੀਕ ਹੈ ਜੀ, ਇੱਕ ਮਿਲਣਾ ਤੁਹਾਨੂੰ ਇਹ 'ਚ ਮਹਿਰੂਨ ਕਲਰ। ਲਓ, ਇੱਕ ਇਹ 'ਚ ਮਹਿਰੂਨ ਕਲਰ ਮਿਲਣਾ ਸੀ ਤੁਹਾਨੂੰ। ਚਾਰ ਕਲਰਾਂ ਦਾ ਸੈੱਟ ਹੈ ਜੀ ਇਹ। ਤੇ ਇੱਕ ਤੁਹਾਨੂੰ ਮਿਲਣਾ ਸੀ ਇਹ 'ਚ ਬਲੈਕ ਕਲਰ। ਲਓ, ਇੱਕ ਇਹ 'ਚ ਬਲੈਕ ਆਉਣਾ ਸੀ। ਇਹ 'ਚ ਚਾਰ ਕਲਰ ਸੀਗੇ। ਇਹਦੀ ਪ੍ਰਾਈਸ ਰਹਿਣੀ ਸੀ 1300 ਰੁਪਏ। ਠੀਕ ਹੈ, ਇਹਦੀ ਪ੍ਰਾਈਸ 1300 ਰੁਪਏ ਰਹਿਣ ਵਾਲੀ ਹੈ। ਤੇ ਇੱਕ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਜੀ, ਇਹਦੀ ਪ੍ਰਾਈਸ ਰਹਿਣੀ ਸੀ 965। ਠੀਕ ਹੈ ਜੀ, 965 ਹੈ। ਇਸ ਤੋਂ ਅੱਗੇ ਆਹ ਵਾਲਾ ਸੂਟ ਚੈੱਕ ਕਰੋ ਜੀ, ਇਹਦੀ ਡਿਜ਼ਾਈਨਿੰਗ ਚੈੱਕ ਕਰੋ। ਇਹਦੀ ਪ੍ਰਾਈਸ ਰਹੂਗੀ ਜੀ 1100 ਰੁਪਏ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਦੇਖੋ, ਸਾਰੇ ਡਿਜ਼ਾਈਨਰ ਸੂਟ ਮਿਲਣੇ ਤੁਹਾਨੂੰ ਅੱਜ। ਬ੍ਰਾਂਡ ਇਹਦਾ ਵੀ ਸੇਮ ਹੈ ਜੀ। ਲਓ, ਸਟੈਂਪ ਲੱਗੀ ਹੋਈ ਹੈ ਸੂਟਾਂ ਦੇ ਉੱਪਰ, ਬ੍ਰਾਂਡ ਸੇਮ ਹੈ ਜੀ ਇਹਦਾ। ਤੇ ਲਓ, ਇੱਕ ਸੂਟ ਕਰਦੇ ਤੁਹਾਨੂੰ ਓਪਨ। ਇਹ ਆਊਗਾ ਜੀ ਬਲੂ ਸ਼ੇਡ ਦੇ ਵਿੱਚ। ਲਓ, ਚੈੱਕ ਕਰੋ, ਇਹ ਵਾਲਾ ਐਦਾਂ ਡਿਜ਼ਾਈਨਿੰਗ ਆਉਣੀ ਹੈ ਜੀ ਨੈਕ ਦੀ, ਨੀਚੇ ਘੇਰੇ ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਲਓ, ਇਹਦੀ ਮੈਂ ਤੁਹਾਨੂੰ ਦਿਖਾ ਦਾਂ ਪਿੱਕ। ਆਹ ਵਾਲਾ ਡਿਜ਼ਾਈਨ ਆਉਣਾ ਜੀ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੋਇਆ। ਨੈਕ ਆਊਗਾ ਐਦਾਂ, ਬਣੂਗਾ ਇਹਦਾ ਘੇਰਾ। ਠੀਕ ਹੈ ਜੀ, ਇਹ ਆਉਣੀ ਹੈ ਜੀ ਇਹਨਾਂ ਨਾਲ ਬਾਟਮ। ਡਿਜ਼ਾਈਨ ਚੈੱਕ ਕਰ ਲਓ ਜੀ। ਇੱਕ ਸੂਟ ਓਪਨ ਕਰਾਂਗੇ ਕਿਉਂਕਿ ਖੁੱਲਦੇ ਆ, ਸੇਮ ਹੀ ਡਿਜ਼ਾਈਨ ਹੋਊਗਾ ਸਾਰਿਆਂ ਦਾ। ਇੱਕ ਸੂਟ ਓਪਨ ਕਰਾਂਗੇ। ਇਹ ਫਰੰਟ ਦਾ ਡਿਜ਼ਾਈਨ ਹੈ, ਬੈਕ ਦਾ ਡਿਜ਼ਾਈਨ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਇਹ ਆਊਗਾ ਜੀ, ਇੱਕ ਮਿੰਟ ਜੀ। ਲਓ, ਇਹ ਆਊਗਾ ਜੀ ਬੈਕ ਤੇ। ਇਹ ਫਲਾਵਰ ਨਾ ਬੈਕ ਨੈਕ ਤੇ ਆਉਣਾ ਜੀ। ਇਹ ਬੈਕ ਨੈਕ ਤੇ ਫਲਾਵਰ ਆਊਗਾ ਜੀ। ਨੀਚੇ ਇਹ ਵਾਲਾ ਆਊਗਾ ਜੀ, ਪਲੇਨ ਬਾਰਡਰ ਆਊਗਾ, ਬੈਕ ਨੈਕ ਤੇ ਫਲਾਵਰ ਆਉਣਾ। ਤੇ ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਬਾਹਾਂ ਦਾ ਡਿਜ਼ਾਈਨ ਹੈ। ਇਹਦੇ ਉੱਪਰ ਇੱਕ ਇੱਕ ਨੀਚੇ ਡਿਜ਼ਾਈਨਿੰਗ ਕੱਟ ਕੇ ਤੁਸੀਂ ਬੈਕ ਘੇਰੇ ਤੇ ਲਗਾ ਸਕਦੇ ਹੋ ਤੇ ਸਲਵਾਰ ਤੇ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਜਿਹੜੀ ਡਿਜ਼ਾਈਨਿੰਗ ਹੈ, ਇਹਦੀ ਕਟਿੰਗ ਹੋ ਕੇ ਸਲਵਾਰ ਤੇ ਡਿਜ਼ਾਈਨਿੰਗ ਹੋਣੀ ਹੈ ਜੀ। ਇਦਾਂ ਚੈੱਕ ਕਰ ਲਓ। ਠੀਕ ਹੈ ਜੀ, ਇਹ ਵਾਲਾ ਬਾਰਡਰ ਉੱਤੇ ਆਉਣਾ, ਸਲਵਾਰ ਤੇ ਵੀ ਆਊਗਾ ਜੀ, ਬੈਕ ਤੇ ਵੀ ਲਗਾ ਸਕਦੇ ਹੋ। ਇਹ ਜਿਹੜੀ ਬੈਕ ਨੈਕ ਤੇ ਡਿਜ਼ਾਈਨਿੰਗ ਆਣੀ ਹੈ ਜੀ। ਠੀਕ ਹੈ ਜੀ, ਇਹਦੀ ਮੈਂ ਤੁਹਾਨੂੰ ਦਿਖਾ ਦਾਂ ਪਿੱਕ, ਤੁਸੀਂ ਦੇਖ ਲਈ ਹੈ। ਸ਼ਾਲ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਦਾ ਆਉਣਾ, ਕੰਟਰਾਸਟ 'ਚ ਸ਼ਾਲ ਰਹਿਣਾ ਇਹਦਾ। ਲਓ ਜੀ, ਇਹ ਵਾਲਾ ਆਊਗਾ ਜੀ ਇਹਦੇ ਨਾਲ ਸ਼ਾਲ, ਬਹੁਤ ਹੀ ਪਿਆਰਾ ਜਿਹਾ ਸ਼ਾਲ ਆਉਣਾ ਇਹਦੇ ਨਾਲ। ਚੈੱਕ ਕਰੋ ਜੀ ਸ਼ਾਲ। ਲਓ, ਕੰਟਰਾਸਟ ਦੇਖੋ ਜੀ ਕਿੰਨਾ ਸੋਹਣਾ ਇਹਦਾ, ਪੂਰੀ ਖੁੱਲੀ ਡੁੱਲੀ ਰਹਿਣੀ ਆ ਸ਼ਾਲ ਇਹਦੀ। ਇਹ ਸ਼ਾਲ ਆਉਣਾ ਜੀ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ। ਪ੍ਰਾਈਸ ਇਹਦੀ 1100 ਰੁਪਏ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 1100 ਰੁਪਏ ਰਹਿਣੀ ਹੈ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, 1100 ਰੁਪਏ ਦੀ ਪ੍ਰਾਈਸ ਰਹੂਗੀ। ਇਹਦੇ 'ਚ ਤੁਹਾਨੂੰ ਦੂਸਰੇ ਕਲਰ ਦਿਖਾ ਦਾਂ ਮੈਂ ਕਿੱਦਾਂ ਦੇ ਆਣੇ ਆ। ਸਭ ਦੀ ਡਿਜ਼ਾਈਨਿੰਗ ਸੇਮ ਹੋਣੀ ਹੈ ਜੀ। ਬਾਕੀ ਸੂਟ ਖੋਲੂੰਗੀ, ਡਿਜ਼ਾਈਨਿੰਗ ਸੇਮ ਹੋਊਗੀ। ਕਲਰ ਤੁਹਾਨੂੰ ਦਿਖਾ ਦਿੰਦੇ ਕਿਹੜੇ ਕਿਹੜੇ ਚ ਕਲਰ ਆਉਣੇ ਆ ਜੀ। ਕੰਟਰਾਸਟ ਦੱਸ ਦਾਂਗੇ ਕਿਹੜਾ ਕੰਟਰਾਸਟ ਆ ਰਿਹਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾ ਦਾਂ ਜੀ ਮਹਿਰੂਨ। 1100 ਰੁਪਏ ਦੀ ਪ੍ਰਾਈਸ ਰਹਿਣੀ ਆ।
ਜੀ। ਇੱਕ ਆਹ ਵਾਲੇ ਡਿਜ਼ਾਈਨਿੰਗ ਚੈੱਕ ਕਰੋ, ਮਹਿਰੂਨ ਕਲਰ ਆਉਣਾ ਜੀ। ਠੀਕ ਹੈ ਜੀ। ਨੀਚੇ ਐਦਾਂ ਹੀ ਜਿਹੜਾ ਮੈਂ ਤੁਹਾਨੂੰ ਬਾਰਡਰ ਦਿਖਾਇਆ, ਪਿੱਕ ਤੇ ਦੇਖ ਲਓ ਜੀ ਕਿੱਦਾਂ ਘੇਰੇ ਦਾ ਬਾਰਡਰ ਬਣਿਆ ਹੋਇਆ। ਪਿੱਕ ਦਿਖਾ ਦਿੰਦੇ, ਐਦਾਂ ਘੇਰੇ ਦਾ ਡਿਜ਼ਾਈਨਿੰਗ ਹੈ ਜੀ ਇਹਦੀ। ਠੀਕ ਹੈ ਜੀ, ਘੇਰੇ ਦੀ ਡਿਜ਼ਾਈਨਿੰਗ ਆਊਗੀ, ਸਲਵਾਰ ਤੇ ਆਊਗੀ ਤੇ ਇਹ ਵਾਲਾ ਸ਼ਾਲ ਆਊਗਾ ਜੀ ਇਹਨਾਂ ਨਾਲ ਮਸਟਰਡ ਸ਼ੇਡ ਦਾ। ਬਹੁਤ ਸੋਹਣਾ ਸ਼ਾਲ ਰਹਿਣਾ ਜੀ, ਮਸਟਰਡ ਸ਼ੇਡ ਦਾ ਸ਼ਾਲ ਰਹਿਣਾ, ਪੂਰੀ ਖੁੱਲੀ ਡੁੱਲੀ ਸ਼ਾਲ ਰਹਿਣੀ ਇਹਦੇ ਨਾਲ। ਲਓ, ਇਹ ਆਊਗਾ ਜੀ ਮਸਟਰਡ ਸ਼ੇਡ ਦਾ ਸ਼ਾਲ। ਲਓ ਚੈੱਕ ਕਰੋ ਜੀ, ਮਸਟਰਡ ਸ਼ੇਡ ਦਾ ਰਹੂਗਾ ਜੀ ਇਹਦੇ ਨਾਲ ਸ਼ਾਲ, ਪੂਰਾ ਖੁੱਲਾ ਡੁੱਲਾ ਸ਼ਾਲ ਹੈ। ਪ੍ਰਾਈਸ ਇਹਦੀ 1100 ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, 1100 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਸ ਤੋਂ ਅਗਲਾ ਸੂਟ ਤੁਹਾਨੂੰ ਚੈੱਕ ਕਰਵਾ ਦਈਏ। ਲਓ ਜੀ, ਅਗਲਾ ਸੂਟ ਚੈੱਕ ਕਰੋ। ਅਗਲਾ ਕਲਰ ਆਊਗਾ ਜੀ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹ ਵੀ ਡਿਜ਼ਾਈਨਿੰਗ ਸੇਮ ਰਹਿਣੀ ਆ, ਨੀਚੇ ਬਾਰਡਰ ਬਣਿਆ ਹੋਇਆ ਐਦਾਂ ਹੀ, ਬਹੁਤ ਹੀ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ। ਇੱਕ ਇਹ ਵਾਲਾ ਕਲਰ ਮਿਲੂਗਾ। ਇਹਦਾ ਜਿਹੜਾ ਸ਼ਾਲ ਆਊਗਾ ਜੀ, ਲਓ ਇਹ ਵਾਲੇ ਕਲਰ ਦਾ ਸ਼ਾਲ ਰਹਿਣਾ ਕੰਟਰਾਸਟ ਦੇ ਵਿੱਚ। ਇਹ ਵਾਲੇ ਕਲਰ ਦਾ ਸ਼ਾਲ ਆਊਗਾ ਜੀ ਕੰਟਰਾਸਟ ਵਿੱਚ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾ ਦਿੰਦੇ ਆ ਅਗਲਾ ਸੂਟ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹਦਾ ਡਿਜ਼ਾਈਨ ਇਦਾਂ ਆਉਣਾ, ਪ੍ਰਾਈਸ ਇਹਦੀ ਵੀ 1100 ਰਹਿਣੀ ਹੈ ਜੀ। ਲਓ ਚੈੱਕ ਕਰੋ ਜੀ ਇਹਦੀ ਡਿਜ਼ਾਈਨਿੰਗ, ਇਹ ਵੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਲਓ ਇਹਦੀ ਡਿਜ਼ਾਈਨਿੰਗ ਦੇਖੋ ਜੀ, ਘੇਰੇ ਦੀ ਕਿੰਨੀ ਸੋਹਣੀ ਬਣੀ ਹੋਈ ਹੈ। ਉੱਪਰ ਨੈਕ ਦੇਖੋ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਨੀਚੇ ਇਹਦਾ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਡਿਜ਼ਾਈਨਰ ਸੂਟ ਹੈ ਜੀ ਇਹ। ਪਿਆਰਾ ਜਿਹਾ ਸੂਟ ਆ, ਦੇਖ ਲਿਆ ਤੁਸੀਂ ਇਹਦੇ ਡਿਜ਼ਾਈਨ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾ ਦਾਂ ਜੀ, ਚੈੱਕ ਕਰੋ ਜੀ। ਇਹ ਵਾਲਾ ਆਊਗਾ ਜੀ ਇਹਦਾ ਬੈਕ, ਇਹ ਬੈਕ ਦੀ ਡਿਜ਼ਾਈਨਿੰਗ ਹੈ। ਦੇਖੋ ਬਹੁਤ ਸੋਹਣੀ ਬੈਕ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਠੀਕ ਹੈ ਜੀ। ਲਓ ਇਸ ਤੋਂ ਅੱਗੇ ਚੈੱਕ ਕਰਦੇ ਆ ਇਹਦਾ ਸ਼ਾਲ ਕਿੱਦਾਂ ਦਾ ਆਉਣਾ। ਸੂਟ ਹੀ ਬਹੁਤ ਪਿਆਰਾ ਜੀ, ਇਹ ਤਾਂ ਬਹੁਤ ਪਿਆਰਾ ਜਿਹਾ ਸੂਟ ਹੈ। ਲਓ ਖੋਲ ਕੇ ਦਿਖਾਣੇ ਆ, ਕਾਨੀ ਵਾਲੇ ਸੂਟ ਹੈ ਜੀ, ਸਾਰੇ ਡਿਜ਼ਾਈਨਰ ਰਹਿਣੇ ਆ। ਲਓ ਸ਼ਾਲ ਦੇਖੋ ਜੀ, ਇਹਦੀ ਸ਼ਾਲ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਲਓ ਜੀ, ਇਹ ਆਉਣੀ ਹੈ ਜੀ ਸ਼ਾਲ ਦੀ ਲੁੱਕ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਸ਼ਾਲ ਦੀ ਲੁੱਕ ਆਉਣੀ ਹੈ। ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ, ਡਿਜ਼ਾਈਨਰ ਇਹਦਾ ਸ਼ਾਲ ਹੈ। ਲਓ ਜੀ, ਇਹ ਵਾਲੇ ਆਉਣਾ ਜੀ ਇਹਦੀ ਬਾਹਾਂ ਦਾ ਡਿਜ਼ਾਈਨ, ਇਹ ਸਲੀਵਸ ਦਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਡਿਜ਼ਾਈਨ ਹੈ। ਤੇ ਇਹ ਇਹਦੀ ਬਾਟਮ ਦਾ ਡਿਜ਼ਾਈਨ ਹੈ, ਇਹ ਬਾਟਮ ਦੀ ਮੂਹਰੀ ਤੇ ਡਿਜ਼ਾਈਨ ਆਉਣਾ। ਦੇਖੋ ਕਿੰਨਾ ਸੋਹਣਾ ਸੂਟ ਬਣਦਾ ਜੀ ਇਹ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਜਿੱਦਾਂ ਖੀਨ ਖਾਬ ਦੀ ਤਰ੍ਹਾਂ ਜਿਹੜੇ ਸੂਟ ਹੁੰਦੇ ਨੇ, ਉਹ ਵਾਲੇ ਸੂਟ ਆ ਜੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਖੀਨ ਖਾਬ ਦੀ ਤਰ੍ਹਾਂ ਸੂਟ ਹੈ ਜੀ। ਬਹੁਤ ਹੀ ਪਿਆਰਾ ਜਿਹਾ ਬ੍ਰਾਂਡਡ ਸੂਟ ਆ, ਟੈਗ ਲੱਗਿਆ ਹੋਇਆ। ਪ੍ਰਾਈਸ ਜੀ ਇਹਦੀ ਵੀ 1100 ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, 1100 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਰਹਿਣਾ ਜੀ।
ਚੈੱਕ ਕਰੋ ਜੀ। ਲਓ, ਇਹਦਾ ਡਿਜ਼ਾਈਨ ਚੈੱਕ ਕਰੋ। ਇਹਦੀ ਜਿਹੜੀ ਡਿਜ਼ਾਈਨਿੰਗ ਆਉਣੀ ਆ, ਬਹੁਤ ਸੋਹਣੀ ਰਹਿਣੀ ਆ। ਇਹ ਵਾਲੀ ਡਿਜ਼ਾਈਨਿੰਗ ਆਊਗੀ ਜੀ ਇਹ ਵਾਲੀ ਸੂਟ ਦੀ। ਲਓ, ਇਹ ਵਾਲੀ ਡਿਜ਼ਾਈਨਿੰਗ ਆਉਣੀ ਹੈ ਜੀ। ਠੀਕ ਹੈ ਜੀ। ਲਓ, ਸ਼ਾਲ ਮੈਂ ਦਿਖਾ ਦਾਂ, ਲਓ ਖੋਲ ਕੇ ਦਿਖਾ ਦਿੰਦੀ ਆ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਸੂਟ ਦਾ। ਇਹਦੀ ਬੈਕ ਤੇ ਆਊਗਾ ਇਹ ਵਾਲਾ ਬਾਰਡਰ, ਇਹਦੀ ਬੈਕ ਤੇ ਆਉਣਾ। ਲਓ ਜੀ, ਇਹ ਆਊਗੀ ਜੀ ਇਹਦੀ ਬੈਕ ਤੇ ਡਿਜ਼ਾਈਨ। ਇਹ ਬੈਕ ਦਾ ਡਿਜ਼ਾਈਨ ਹੈ, ਇਹਦਾ ਫਰੰਟ ਦਾ ਡਿਜ਼ਾਈਨ ਹੈ। ਪ੍ਰਾਈਸ ਇਹਦੀ ਵੀ 1100 ਰੁਪਏ ਰਹਿਣੀ ਹੈ ਜੀ। ਲਓ ਚੈੱਕ ਕਰੋ ਜੀ, ਇਹ ਆਊਗਾ ਜੀ ਇਹਦਾ ਸ਼ਾਲ, ਮਸਟਰਡ ਕਲਰ ਦਾ ਸ਼ਾਲ ਆਉਣਾ, ਬਹੁਤ ਹੀ ਪਿਆਰਾ ਜਿਹਾ ਸ਼ਾਲ ਰਹਿਣਾ। ਠੀਕ ਹੈ ਜੀ, ਮੈਂ ਪੂਰਾ ਓਪਨ ਨਹੀਂ ਕੀਤਾ, ਪੂਰਾ ਖੁੱਲਾ ਡੁੱਲਾ ਸ਼ਾਲ ਰਹਿਣੀ ਇਹਦੇ ਨਾਲ। ਚੈੱਕ ਕਰੋ ਜੀ, ਪ੍ਰਾਈਸ ਇਹਦੀ ਵੀ 1100 ਰੁਪਏ ਰਹਿਣੀ ਹੈ। ਦੇਖੋ ਜੀ, ਬਹੁਤ ਸੋਹਣੀ ਖੁੱਲੀ ਡੁੱਲੀ ਸ਼ਾਲ ਰਹਿਣੀ ਹੈ। ਡਿਜ਼ਾਈਨਰ ਸਾਰੇ ਸੂਟ ਆ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।